ਵੀ ਮੁੜ ਕੇ ਅੱਗੇ ਕੋਈ ਜਾਨਵਰ ਤੇ ਆਪਣੇ ਤੇ ਜੇ ਕੁਆਲਿਟੀ ਵਾਲਾ ਜਾਨਵਰ ਹੋਇਆ ਆਪਣਾ ਬਾਕੀ ਵੀ ਐ ਨਹੀਂ ਪਤਾ ਵੀ ਜੰਮਦਾ ਹੀ ਹੁੰਦਾ ਆਪਾਂ ਨੂੰ ਲੱਖ ਨਾ ਪਤਾ।
मुझे पटाने के चक्कर में लग रही है। मैं पटाए में आ नहीं रहा ये।
ਪਹਿਲਾਂ ਹਾਂ, ਪਹਿਲਾਂ ਆਪਾਂ ਦੂਜੀ ਵਲੋਗਿੰਗ।
ਚਲਾਦਾ vlog। ਹੁਣ ਆਪਾਂ ਸਹੀ ਸੀ ਬੋਲਣਾ ਚੰਗਾ, ਹੁਣ ਆਪਣਾ ਵਲੌਗ ਚੱਲ।
ਵਿੱਚ ਬੋਲ ਚੀਚੀ।
ਚੋਰਾ ਪੀਟ ਕਰ।
ਸਭ ਕੁਝ ਕਿਵੇਂ ਬਤਾ ਦੇ।
ਹੈ
ਆ ਗਿਆ ਵਲੌਗਰ।
ਉਹ ਆ ਗਿਆ ਕਾਰ ਵਾਲਾ ਵਲੋਗਰ।
ਆਪਾਂ ਵੀ ਕਾਰ ਵਾਲੀ ਆ।
ਆ ਥਾਰ ਵਾਲਾ ਬਲੌਗਰ ਆ ਮੇਰੇ ਮਿੱਤਰੋ ਇੱਕ।
ਆ ਇਧਰੋਂ ਗਾਲਿਆ ਹਾਂ ਬਲੈਕ ਲਾ ਲਾ ਦੇ।
ਅਸੀਂ ਇੱਧਰ ਰੁਮਾਲ ਸੁਕਾਉਂਦੇ ਹੋਏ, ਗਰਮੀ ਬਹੁਤ ਜ਼ਿਆਦਾ ਹੈਗੀ।
ਓਏ ਆਪਣੇ ਤਾਂ ਇੱਕ ਗੇੜੇ ਨਹੀਂ ਤੂੰ ਉਹ ਕਰਤੇ।
ਸਾਨੂੰ ਮਾਈਕ ਠੰਡੇ ਪਾਤੇ ਸਾਰੇ।
ਹੋਰ ਕੀ ਨਾ।
ਉਹ ਕੋਈ ਠੰਡ ਠੁੰਡ ਚਾਹੀਦਾ ਹੁੰਦਾ ਮੇਲੇ ਤੇ।
ਸਹੀ ਗਾ ਬਾਬੇ, ਠੰਡ 'ਚ ਹੱਡ ਠਰੀ ਜਾਂਦੇ ਆ।
ਉਹ ਉਹ ਤਲਵੰਡੀ ਵਾਲਾ ਠੰਡ ਚ ਆਉਂਦਾ ਹਨਾ।
ਹੂੰ ਹਾਂ।
ਹਾਂ, ਉਹ
ਜੋ ਹੈ ਨਾ ਘੂੜੀ ਰੱਖੀ ਆ, ਫੇਰ ਹੀ ਫਾਇਦਾ ਜੇ ਰਹੀ।
ਉਹੀ ਤਾਂ ਗੱਲ ਆ।
ਉਹ ਨਹੀਂ ਕੱਲੇ ਜੋ ਤੋਂ ਕੀ ਕਰਾਂਗਾ
ਕਹਿੰਦਾ ਲੈ ਕੇ ਰੈਡੀ ਹਟ ਰਹੀ
ਹੂੰ।
ਨਾ ਰਾਈਡਿੰਗ ਉਹਨਾਂ ਕੋਲ ਕਿਹੜੀ
ਹੋਰ ਕਿੱਦਾਂ, ਕਿਵੇਂ ਬਈ?
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਹੈ।
ਵਧੀਆ, ਹਾਂਜੀ ਵੀਰੇ, ਵਧੀਆ।
ਉਹਦੇ ਵਾਲੇ ਹੈਗੇ ਲੜਨ ਵਾਲੇ। ਆਹ ਵੇਖ,
ਇਹ ਸਹੀ ਗੱਲ ਆ, ਨਾਲ ਦੇ ਉਹਦੇ ਨਾਲ ਕੇ ਬੋਲਦਾ।
ਅੱਗੋਂ ਬਾਹਰ ਲੈ ਜਾਣਾ ਕਿ ਨਹੀਂ ਕੋਲਿਆ ਕੋਈ ਕੌਣ ਹੋਈ
ਕਿਵੇਂ
ਕਿੱਧਰ ਹੁਣ?
ਬੱਕੀ ਲੈ ਕੇ ਆਉਣੀ ਆ ਆਪਾਂ
ਚੰਗਾ ਜਾਂ ਬੁੱਕ ਕਰੀ ਜਾਂਦੀ ਹੈ ਨਾ।
ਬੱਕੀ ਜੋਣੇ ਮੋੜ ਵਾਲੀ ਬੱਕੀ ਲੈਣ ਚੱਲੇ ਆਂ ਵੀਰੇ।
ਜੋਣੇ ਮੋੜ ਦੀ।
ਹਾਂਜੀ ਬਈ।
ਆ ਬਾਈ ਸੌਦਾ ਕਰਾਇਆ ਆ, ਦਲਾਲ ਨੇ ਸੌਦਾ ਕਰਾਇਆ।
ਓਏ ਓਏ
ਓਏ ਮੈਂ ਤਾਂ
ਓਏ
ਕੋਈ ਆਪਾਂ ਭਾਲ ਲੈਂਦੇ ਉਹਨੇ ਤੇਰੀ
ਪਤਾ ਹੀ ਨਹੀਂ
ਓਹੋ, ਆਪਣੇ ਨਾਲ ਵੀ ਛੱਡਿਆ ਹੋਊਗਾ। ਕਿੱਥੇ ਬਣੀ, ਕਿੱਥੇ ਬਣੀ ਫਿਰਦੀ ਆ ਤੂੰ?
ਸਹੀ ਗੱਲ ਆ।
ਯਾਰ, ਉਹ ਬੰਦੇ ਪੁਰਾਣੇ ਆ। ਹੁਣ ਮੇਰੇ ਵਰਗੇ ਨੂੰ ਤੁਸੀਂ ਰਾੜਾ ਲਾ ਸਕਦੇ ਹੋ, ਮੈਂ ਨਵਾਂ ਗਾ।
ਹਾਂ ਹਾਂ, ਹੁਣ ਹੁਣ ਸਾਡੇ ਵਰਗੇ ਨੂੰ ਤਾਂ ਠੋਕੂ ਲੱਗ ਗਿਆ ਉਹਦਾ।
ਆ ਤੈਨੂੰ ਮਸ਼ੇਰੀ ਦਵਾ ਅੱਗੇ ਫਿਰ।
ਆਹ ਦੇਖ ਲੈ ਲੈ ਉਹ ਨਾ
ਇਹ ਉਹਦੇ ਫੋਨ 'ਚ ਠੋਕੂ ਲਾਉਣ ਨੂੰ ਫਿਰੇ ਬੰਦੇ ਨੂੰ ਇੱਕ।
ਆਹ
ਝਾਕ ਲਓ ਭਰਾਵਾ ਯਾਰ ਇੱਧਰ ਵੀ।
ਉਹ ਜੇ ਤੇਰਾ ਬਸ ਚੱਲੇ ਹੈਂ, ਜੇ ਤੇਰਾ
ਉਹ ਮੈਨੂੰ ਕਹੀ ਤੁਸੀਂ ਇਹਨੂੰ ਕਹੀ ਰੇਟ ਲਾ ਦੇ, ਉਹਨੇ ਕਹੀ ਸੀ 13,000 ਕਹੀ ਸੀ।
ਕਾਸ ਨੂੰ
ਓਏ ਓਏ ਖੜ ਜਾ ਜੇ ਯਾਰ ਤੇ ਇਹਦਾ
ਹੁਣ ਦਾ 12 ਮਾਇਲ
ਹੋਵੇ ਨਾ ਬੱਲਾ ਬੱਲੇ, ਹੋਵੇ ਨਾ
ਤੇਰਾ ਮਾਸੜ ਭਾਜੀ ਯਾਰ ਘਰੇ ਹੋ ਇਹ ਤਾਂ ਹੁਣ ਦੇਖੀ ਜਾਣੇ ਆ।
ਇੰਨਾ ਨਹੀਂ ਅੱਜ ਦਾ ਖਾਦਿਆਂ ਖੁੱਦਾ ਕੋਈ ਨਹੀਂ। ਇਹਨੇ ਪਾਲਿਆ ਬਾਹਲਾ ਪਿਆਰ। ਉਹ ਤਾਂ ਕਹਿੰਦੀ ਮੈਂ ਉਦੋਂ ਟਰੈਕਟਰ ਸਿੱਖਣ ਜਾਂਦੀ ਆ, ਉਹ ਕਹਿੰਦਾ ਕਿ ਮੈਂ ਘੋੜੀ ਸਿੱਖਣ ਜਾਂਦੀ ਆ। ਫਰਾਰ ਰਿਹਾ ਕਰ। ਇਹ ਤਾਂ
ਕਿਹੜੇ ਲੋਟ ਚੱਕੀ ਤੇ?
ਪਿੱਛੇ ਹੋ ਜਾ ਕਰ, ਕਿਉਂ ਲੰਘ ਜਾਣਾ ਇਹਨੇ ਜਾਂ ਉਹਨੂੰ ਪਿੱਛੇ ਹੋ ਜਾ ਕਰ ਉਹਦੇ।
ਓਏ ਜੋੜ ਨੰਗੇ ਆ।
ਲੱਗਣਾ ਨਾਲ, ਲੱਗਣਾ ਨਾਲ।
तो फिर उठ के चले गए, फिर कल आ गए, फिर चले गए। मतलब यहीं जगराओं रोड कमरे में रुके, फिर अभी यहाँ पर भी आए, आधा घंटा हुआ। चलो, इसे जानोगे आप? नहीं जानते? अभी जाना है पानी पीना। सुनो भाई ध्यान से। हाँ जी।
ਕਹਿੰਦਾ ਚਿੱਟਾ ਲਾਉਣ ਦਾ ਨਾ ਰੱਖਿਆ ਸ਼ੌਂਕ ਗੋਰੀਏ ਨੀ, ਸ਼ੌਂਕ ਘੋੜੀਆਂ ਦਾ ਰੱਖਦੇ। ਸਾਡਾ ਮੰਡੀਆਂ ਤੇ ਜਾ ਕੇ ਆ ਮਾਹੌਲ ਬਣਦਾ, ਟਾਈਮ ਕੁੜੀਆਂ ਦਾ ਨਾ ਚੱਕਦੇ। ਦੇਖ ਘੋੜੀਆਂ ਦੀਆਂ ਰੇਵੀਆਂ ਚਾਲਾਂ ਦੇਖ ਕੇ ਅਸੀਂ ਫੁੱਲ ਵਾਂਗੂ ਰਹਿੰਦੇ ਖਿਲਦੇ। ਸਾਡਾ ਦਿਲ ਬਾਗੋ ਬਾਗ ਹੋ ਜਾਂਦਾ ਸੋਹਣੀਏ ਨੀ ਜਦੋਂ ਘੋੜੀਆਂ ਵਾਲੇ ਮਿਲਦੇ। ਸਾਡਾ ਦਿਲ ਬਾਗੋ ਬਾਗ ਹੋ ਜਾਂਦਾ ਸੋਹਣੀਏ ਨੀ ਜਦੋਂ ਘੋੜੀਆਂ ਵਾਲੇ।
हाँ भाई, भाई तो सभी को खुराक दे दी।
ਹੁਣੇ ਲਿਖਿਆ ਜੀ ਮੁੰਡੇ ਨੇ ਬਹਿ ਕੇ ਸਾਡੇ ਆ। ਟਾਈਮ ਤੇ ਲਿਖਦਾ ਮੂਸੇ ਵਾਲੇ ਵਾਂਗੂ।
ਮਿਲਦੇ ਆ ਉਹਨਾਂ ਨੂੰ।
ਯਾਰ ਲੈ, ਤੂੰ ਰਹਿ ਖੁਸ਼, ਬਣਾਤੀ ਵੀਡੀਓ।
ਉਹ ਨਹੀਂ ਕਹਿੰਦਾ ਹੁੰਦਾ ਜਵਾਕ ਬਾਈ ਮੈਨੂੰ vlog ਚ ਲੈ ਲੈ।
ਲੈ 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 ਲੈ, ਤੈਨੂੰ ਵੀ vlog ਚ ਲੈ ਲਿਆ।
ਬਾਈ ਕਿਹੜੇ ਚੈਨਲ ਤੇ ਆਊਗਾ?
ਬਈ ਇਹ ਆਊਗਾ ਹਰਮਨ ਬਰਾੜ ਚੈਨਲ ਤੇ।
ਮੈਨੂੰ ਤੁਹਾਡੇ ਬਹੁਤ ਵੱਡਾ ਫੈਨ ਆ ਯਾਰ।
ਬਾਈ vlog ਨਹੀਂ ਆਉਂਦਾ, vlog ਨਹੀਂ ਆਉਂਦਾ।
ਹਾਂ ਭਈਆ, ਮੈਨੂੰ vlog ਚ ਲੈ ਲਾ। ਆ ਗਿਆ, ਆ ਗਿਆ, ਤੂੰ ਵੀ ਆ ਗਿਆ vlog ਚ।
ਜੋ ਖੇਰੀਆਂ ਹੀ ਆ ਤਿੰਨ ਚਾਰ ਚਾਰ ਓਏ।
ਆ ਚੱਲ।
ਐ ਕਰੋ, ਇਹਨਾਂ ਨੂੰ ਲਾ ਲੈਣ ਦੋ ਤੇ ਸੈਟਅਪ ਕਰ ਲੈਣ ਦੋ।
ਓਏ ਅਨਮੋਲ ਫੋਨ ਦੀ ਰਿਆਈ। ਚਲੋ ਹੁਣ ਆਪਾਂ ਚੱਲੇ ਪਿੰਡ ਨੂੰ, ਮੈਨੂੰ ਲੱਗਦਾ ਆਪਾਂ ਲੇਟ ਹੀ ਹੋ ਜਾਂਗੇ। ਟਾਈਮ ਕੀ ਹੋ ਗਿਆ? 4, 4:30 ਹੋ ਗਏ।